ਬੈਠਾ ਮੋਦੀ ਖਾਨੇ ਦੇ ਵਿੱਚ ਨਾਨਕ ਤੇਰਾਂ ਤੇਰਾਂ ਤੋਲਦਾ। ਅਕਸਰ ਆਪਾਂ ਨੇ ਗੀਤਾਂ ਦੇ ਵਿੱਚ ਵੀ ਸੁਣਿਆ, ਸ਼ਬਦਾਂ ਦੇ ਵਿੱਚ ਵੀ ਸੁਣਿਆ, ਸਾਖੀਆਂ ਦੇ ਵਿੱਚ ਵੀ ਇਹ ਗੱਲ ਆਪਾਂ ਨੇ ਆਮ ਸੁਣੀ ਹੈ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਮੋਦੀ ਖਾਨੇ ਦੇ ਵਿੱਚ ਬੈਠ ਕੇ ਤੇਰਾਂ ਤੇਰਾਂ ਤੋਲਿਆ ਸੀ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਹੱਟ ਸਾਹਿਬ ਦੇ, ਜਿੱਥੇ ਵਾਕਈ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਤੇਰਾਂ ਤੇਰਾਂ ਤੋਲਿਆ ਸੀ। ਇਹ ਤੇਰਾਂ ਤੇਰਾਂ ਤੋਲਣ ਦਾ ਕਾਰਨ, ਇਹ ਤੇਰਾਂ ਤੇਰਾਂ ਸ਼ਬਦ ਕਿੱਥੋਂ ਆਇਆ? ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕਿਹਾ ਤੇਰਾਂ ਤੇਰਾਂ ਤੇਰਾ ਹੀ ਤੇਰਾ, ਮਤਲਬ ਕਿ ਜੋ ਲੈ ਜਾਏਗਾ, ਜੋ ਇੱਥੇ ਤੇਰੇ ਕਰਮਾਂ ਦੇ ਵਿੱਚ ਲਿਖਿਆ ਉਹ ਤੇਰਾ ਹੀ ਹੈ। ਜੋ ਤੂੰ ਬੀਜ ਰਿਹਾ, ਜੋ ਤੂੰ ਖਾ ਰਿਹਾ, ਜੋ ਤੂੰ ਵੱਢ ਰਿਹਾ, ਇਹ ਤੇਰਾ ਹੈ, ਕਿਉਂਕਿ ਪਰਮਾਤਮਾ ਨੇ ਤੇਰੇ ਕਰਮਾਂ ਦੇ ਵਿੱਚ ਲਿਖਿਆ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਇਹ ਤੇਰਾਂ ਤੇਰਾਂ ਸ਼ਬਦ ਤੇਰਾਂ ਤੇਰਾਂ ਦੇ ਨਾਲ ਜੋੜ ਕੇ ਸ਼ੁਰੂ ਕੀਤਾ ਸੀ ਅਤੇ ਇੱਥੇ ਇਹ ਗੁਰਦੁਆਰਾ ਹੱਟ ਸਾਹਿਬ ਹੈ। ਆਓ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਸ਼ਾਮ ਦਾ ਸੰਧਿਆ ਦਾ ਵੇਲਾ ਹੈ, ਭਾਈ ਸਾਹਿਬ ਰਹਿਰਾਸ ਸਾਹਿਬ ਜੀ ਦਾ ਪਾਠ ਕਰ ਰਹੇ ਨੇ ਅਤੇ ਇੱਧਰ ਇਹ ਵੱਟੇ ਨੇ, ਜਿਨ੍ਹਾਂ ਵੱਟਿਆਂ ਦੇ ਨਾਲ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਅਕਸਰ ਹੀ ਤੇਰਾਂ ਤੇਰਾਂ ਤੋਲਦੇ ਸੀ, ਗਰੀਬਾਂ ਦੀ ਮਦਦ ਕਰਦੇ ਸੀ। ਉਹਨਾਂ ਨੂੰ ਭਰ ਪੇਟ ਖਾਣਾ ਇਸ ਮੋਦੀ ਖਾਨੇ ਦੇ ਵਿੱਚੋਂ ਗੁਰੂ ਨਾਨਕ ਦੇਵ ਸਾਹਿਬ ਜੀ ਵੱਲੋਂ ਦਿੱਤਾ ਜਾਂਦਾ ਸੀ। ਇਹਨਾਂ ਵੱਟਿਆਂ ਦਾ ਕੋਈ ਅੰਦਾਜ਼ਨ ਨਹੀਂ ਕਿਹੜਾ ਵੱਟਾ ਕਿੰਨੇ ਕਿੱਲੋ ਦਾ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਸਿਰਫ ਤੋਂ ਸਿਰਫ ਤੇਰਾਂ ਤੇਰਾਂ ਅਤੇ ਤੇਰਾਂ ਤੇਰਾਂ ਦੇ ਵਿੱਚ ਵਿਸ਼ਵਾਸ ਰੱਖਦੇ ਸੀ, ਇਸੇ ਕਰਕੇ ਉਹ ਤੇਰਾਂ ਤੇਰਾਂ ਅਤੇ ਤੇਰਾਂ ਤੇਰਾਂ ਕਹਿੰਦੇ ਸੀ। ਦਰਸ਼ਨ ਕਰੋ ਇਹਨਾਂ ਵੱਟਿਆਂ ਦੇ, ਜੋ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਆਪ ਹੱਥ ਛੋਹ ਪ੍ਰਾਪਤ ਨੇ। ਇਹਨਾਂ ਵੱਟਿਆਂ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਹੱਥ ਲੱਗੇ ਹੋਏ ਨੇ। ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ। ਇਹ ਤਸਵੀਰ ਉਹ ਦਰਸਾਉਂਦੀ ਹੈ ਜਿਹਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਇੱਕ ਪਾਸੇ ਇੱਕ ਵੱਟਾ ਧਰ ਕੇ ਅਤੇ ਇੱਕ ਪਾਸੇ ਪਲੜਾ ਭਰ ਕੇ ਸੰਗਤ ਨੂੰ ਦੇ।